ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਕੀ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਿ ਕਰੋੜਾਂ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ, ਉਹ ਤਸਕਰਾਂ ਦੀ ਜ਼ਬਤ ਕੀਤੀ ਗਈ ਹੈ। ਤਾਂ ਅੱਗੇ ਅਕਸਰ ਲੱਖ ਪੰਜਾਹ ਹਜ਼ਾਰ ਤੱਕ ਤੱਕ ਸੀਮਾ ਰਹਿੰਦੀ ਸੀ, ਲੇਕਿਨ ਹੁਣ ਕਰੋੜਾਂ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ। ਤਾਂ ਇਸ ਬਹਾਦਰ ਅਫਸਰ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਵੱਲੋਂ ਕਿ ਇਹ ਇੱਕ ਵੱਡਾ ਪ੍ਰਯਾਸ ਕੀਤਾ ਗਿਆ ਹੈ, ਸਰਦਾਰ ਚਰਨਜੀਤ ਸਿੰਘ ਸੋਹਲ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਔਰ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਇਸ ਲੈਵਲ ਦੇ ਉੱਤੇ ਰਿਕਵਰੀ ਹੋਈ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਛੋਟੇ ਪੱਧਰ ਤੇ ਕੰਮ ਰਹਿ ਜਾਂਦਾ ਹੈ। ਇਹਦੀ ਕੀ ਡਿਟੇਲਸ ਨੇ?
Thank you ਜੀ। ਇਹ ਇੱਕ ਟੈ- ਇੱਕ ਟੀਮ ਐਫਰਟ ਹੈ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕੀਤਾ ਗਿਆ ਹੈ। ਅ, ਸਾਡੇ ਕੋਲ ਇੱਕ ਐਫ ਆਈ ਆਰ ਨੰਬਰ ਇੱਕ ਸੌ ਬਾਹਠ ਜਿਹੜੀ ਸੀ ਜੁਲਾਈ ਮਹੀਨੇ ਵਿੱਚ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਦੋ ਮੁਜਰਮ ਜਿਹੜੇ ਹੈ, ਅਜੇਪਾਲ ਸਿੰਘ ਤੇ ਜਤਨ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ ਅੱਧਾ ਕਿਲੋ ਦੇ ਕਰੀਬਨ ਜੋ ਹੈ ਹੈਰੋਇਨ ਤੇ ਵੈਪਨਸ ਵਗੈਰਾ ਦੀ ਰਿਕਵਰੀ ਹੋਈ ਸੀ। ਤਾਂ ਸਾਡੇ ਕੋਲ ਐਨ ਡੀ ਪੀ ਐਸ act ਦੇ ਤਹਿਤ ਅਠਾਹਠ ਐਫ ਧਾਰਾ ਦੇ ਅਧੀਨ ਜਿਹੜਾ ਹੈ ਪ੍ਰਾਪਰਟੀ ਫਰੀਜ਼ ਕਰਨ ਦੇ ਜਿਹੜੇ ਹੈ ਉਹ ਅਧਿਕਾਰ ਹੁੰਦੇ ਆ, ਜਿਹਦੇ ਵਿੱਚ ਇਹ ਅਧਿਕਾਰ ਜਿਹੜੇ ਨੇ ਕੰਪੀਟੈਂਟ ਅਥਾਰਟੀ ਜੋ Ministry of Finance, Department of Revenue ਦੇ ਕੋਲ ਹੁੰਦੇ ਨੇ। ਅਸੀਂ ਉਹਨਾਂ ਅ, ਜੋ ਉਸ ਧਾਰਾ ਦੀ ਜੋ ਵਰਤੋਂ ਕਰਕੇ ਨਸ਼ੇ ਤਸਕਰਾਂ ਦੇ ਵੱਲੋਂ ਜੋ ਗਲਤ ਤਰੀਕਿਆਂ ਨਾਲ ਨਸ਼ੇ ਦੇ ਕਾਰੋਬਾਰ ਦੇ ਵਿੱਚ ਪ੍ਰਾਪਤ ਕੀਤੀ ਅ, ਪੂੰਜੀ ਦੇ ਨਾਲ ਜੋ ਵੀ ਪ੍ਰਾਪਰਟੀ ਬਣਾਈ ਜਾਂਦੀ ਹੈ, ਉਸ ਨੂੰ ਜਿਹੜਾ ਹੈ ਫਰੀਜ਼ ਕਰ ਸਕਦੇ ਹਾਂ। ਸੋ ਇਹਨਾਂ ਦੋਨਾਂ ਮੁਜਰਮਾਂ ਦੀ ਜੋ ਹੈ ਪ੍ਰਾਪਰਟੀ ਉਹ ਆਇਡੈਂਟੀਫਾਈ ਕਰਕੇ, ਇਵੈਲੂਏਟ ਕਰਕੇ ਇਸ ਦਾ ਜੋ ਪ੍ਰਪੋਜ਼ਲ ਹੈ ਅਸੀਂ ਉਹ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਹੈ ਕਨਫਰਮ ਕਰਾ ਕੇ ਕੱਲ੍ਹ ਹੀ ਪ੍ਰਾਪਤ ਕੀਤਾ ਹੈ, ਜਿਸ ਆਰਡਰ ਦੇ ਵਿੱਚ ਇਹਨਾਂ ਦੇ ਰੈਜ਼ੀਡੈਂਸ਼ੀਅਲ ਹਾਊਸਸ, ਸ਼ਾਪਸ ਤੇ ਬੈਂਕਟ ਹਾਲ ਵਗੈਰਾ ਜਿਹੜੇ ਹੈ ਉਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਹੋਈ ਹੈ, ਜਿਸ ਦੀ ਕਿ ਕੁੱਲ ਅ, ਕੀਮਤ ਜੋ ਹੈਗੀ ਹੈ ਉਹ ਸੈਂਤੀ ਕਰੋੜ ਬਹੱਤਰ ਲੱਖ ਤੀਹ ਹਜ਼ਾਰ ਦੇ ਕਰੀਬ ਹੈ। ਤੇ ਇਹ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ਿੰਗ ਆਰਡਰ ਅਸੀਂ ਅ, ਪ੍ਰਾਪਤ ਕਰਕੇ ਜੋ ਹੈ ਇਹਨਾਂ ਦੇ ਪ੍ਰੈਮਿਸਿਸ ਜੋ ਕੰਸਰਨਡ ਨੇ ਉੱਥੇ ਪੇਸਟ ਵੀ ਕੀਤੇ ਹਨ।
ਪਰ ਸਰ, ਇੱਕ ਬਹੁਤ ਵੱਡੀ ਕਾਮਯਾਬੀ ਮੰਨੀ ਜਾਂਦੀ, ਕਿਉਂਕਿ ਅਕਸਰ ਅ, ਗੱਲ ਅਸੀਂ ਕਰੀਏ ਤਾਂ ਲੱਖਾਂ ਤੱਕ ਗਿਣਤੀ ਰਹਿ ਜਾਂਦੀ ਹੈ, ਲੇਕਿਨ ਪਹਿਲੀ ਵਾਰ ਹੋਇਆ ਕਿ ਸੈਂਤੀ ਕਰੋੜ ਰੁਪਏ ਇੱਕ ਪਾਰਟਿਕੂਲਰ ਫੈਮਿਲੀ ਕੋਲੋਂ ਮਿਲਿਆ ਹੈ।
ਜੀ, ਇਸ ਤਰ੍ਹਾਂ ਹੈ ਜੀ, ਇਹ ਇਹ ਇੱਕ, ਅ, ਕਿਉਂਕਿ ਸ- ਸਾਡੇ ਜੋ ਮਾਣਯੋਗ ਡੀਜੀਪੀ ਸਾਹਿਬ ਨੇ ਤੇ ਅ, ਪੰਜਾਬ ਸਰਕਾਰ ਦੇ ਜੋ ਇੱਕ ਨਸ਼ਾ ਦੇ ਵਿਰੁੱਧ ਜੋ ਵਿੱਢੀ ਹੋਈ ਮੁਹਿੰਮ ਹੈ, ਉਹਦੇ ਹੀ ਤਹਿਤ ਅਸੀਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰ ਰਹੇ ਹਾਂ। ਅਸੀਂ ਜੋ ਹੈ ਅੱਗੇ ਵੀ ਹੋਰ ਜਿਹਨੇ ਵੀ ਅ, ਮੁਜਰਮ ਸਾਡੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਜ- ਜ- ਜਿਨ੍ਹਾਂ ਦੇ ਕੋਲ ਇਹ ਇਲ ਗੋਟਨ ਮਨੀ ਦੇ ਨਾਲ ਅ, ਜਿਹੜੀ ਇਹਨਾਂ ਨੇ ਪ੍ਰਾਪਰਟੀ ਕਰੀ ਹੈ, ਖੜ੍ਹੀ ਕੀਤੀ ਹੈ, ਅਸੀਂ ਉਹਨਾਂ ਦੇ ਜੋ ਹੈ ਆਈਡੈਂਟੀਫਿਕੇਸ਼ਨ ਕਰ ਰਹੇ ਹਾਂ ਤੇ ਜਲਦੀ ਹੋਰ ਵੀ ਆਰਡਰ ਜਿਹੜੇ ਫਰੀਜ਼ਿੰਗ ਪ੍ਰਾਪਰਟੀ ਉਹ ਸਾਡੇ ਕੋਲ ਹੋਣਗੇ।
ਪਰ ਸਰ, ਇਹਦੇ ਵਿੱਚ ਸੈਂਤੀ ਕਰੋੜ ਰੁਪਏ ਅਮਾਉਂਟ ਵੱਡੀ ਹੈ, ਲੇਕਿਨ ਅ, ਜਿਹੜੀ ਹੈਰੋਇਨ ਸੀ ਮਹਿਜ਼ ਅੱਧਾ ਕਿਲੋ ਸੀ। ਇਹਦਾ ਮਤਲਬ ਉਹਨਾਂ ਦਾ ਕਾਰੋਬਾਰ ਬਹੁਤ ਵੱਡਾ ਹੋਏਗਾ।
ਜੀ, ਇਹ ਸਾਰਾ ਜੋ ਇਨਵੈਸਟੀਗੇਸ਼ਨ ਜੋ ਹੈ ਉਹ ਚੱਲ ਰਹੀ ਹੈ। ਇਸ ਦੇ ਵਿੱਚ ਜੋ ਹੋਰ ਬੈਕਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕਰ ਰਹੇ ਹਾਂ ਕਿ ਕਿੱਥੋਂ ਇਹ ਲੈ ਕੇ ਆਉਂਦੇ ਸੀ, ਅੱਗੇ ਸੇਲ ਕਿੱਥੇ ਕਰਦੇ ਸੀ, ਇਹਨਾਂ ਦਾ ਪੂਰਾ ਨੈਟਵਰਕ ਕੀ ਹੈ।
ਇਨਵੈਸਟ ਕਿਵੇਂ ਕਰਦੇ ਸੀ ਪੈਸਾ?
ਹਾਂ, ਉਹ ਸਾਰਾ ਜਿਹੜਾ ਹੈ ਉਹ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ।
ਪਰ ਇਹਨਾਂ ਦੇ ਇਕੱਲੇ ਇੱਕ ਨਾਮ ਤੇ ਪ੍ਰਾਪਰਟੀ ਸੀ ਕਿ ਫੈਮਿਲੀ ਦੇ ਹੋਰ ਵੀ ਮੈਂਬਰਾਂ ਦੇ ਨਾਂ ਤੇ ਪ੍ਰਾਪਰਟੀ?
ਨਹੀਂ, ਇਹ ਇੱਕ ਦੋ ਜਣਿਆਂ ਦੇ ਨਾਂ ਤੇ ਹੋਰ ਤੇ ਸੀ। ਇਹ ਇਹ ਜੁਆਇੰਟਲੀ ਵੀ ਹੁੰਦੀ ਸੀ
ਜੀ। ਉਹ ਸਾਰੀ ਫਿਰ ਸਰ ਕਿੱਡਾ ਕੁ ਵੱਡੀ ਇਨਵੈਸਟੀਗੇਸ਼ਨ, ਕਿੰਨਾ ਔਖਾ ਹੁੰਦਾ ਹੈ ਕਿ ਐਜ਼ ਏ ਪੁਲਿਸ ਅਫਸਰ ਔਰ ਐਜ਼ ਏ ਪੁਲਿਸ ਹੋਣਾ ਕਿ ਇਹਨੂੰ ਸਾਰੇ ਨੂੰ ਕਰੈਕ ਕਰਨਾ, ਕਿਉਂਕਿ ਵੱਡਾ ਨੈਟਵਰਕ ਹੈ, ਸੈਂਤੀ ਕਰੋੜ ਰੁਪਏ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ।
ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੁਲਿਸ ਲਈ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ, ਜਿੱਥੇ ਇੱਕ ਕੇਸ ਦੀ ਜੋ ਹੈ ਇਨਵੈਸਟੀਗੇਟ ਕਰਨਾ, ਦੂਜੇ ਪਾਸੇ ਉਹਦੇ ਫਾਈਨੈਂਸ਼ੀਅਲ ਐਸਪੈਕਟਸ ਜੋ ਹੈ ਉਹਦੀ ਇਨਵੈਸਟੀਗੇਸ਼ਨ ਕਰਨਾ ਇੱਕ ਬਹੁਤ ਲੰਬਾ ਪ੍ਰੋਸੀਜਰ ਹੈ। ਇਹ ਲੰਬਾ ਸਮਾਂ ਲੱਗ ਜਾਂਦਾ ਹੈ। ਕੰਪੀਟੈਂਟ ਅਥਾਰਟੀ ਨੂੰ ਪ੍ਰਪੋਜ਼ਲ ਦੇਣਾ, ਉਹਨੂੰ ਇੱਕ ਬਹੁਤ ਵੱਡਾ ਸਮਾਂ ਲੱਗਦਾ ਹੈ, ਕਿਉਂਕਿ ਜੋ ਵੀ ਨਸ਼ੇ ਦਾ ਇਹ ਸੌਦਾਗਰ ਤਸਕਰ ਫੜੇ ਜਾਂਦੇ ਆ, ਇਹਨਾਂ ਦੀ ਪ੍ਰੋਪਰਟੀਜ਼ ਨੂੰ ਆਈਡੈਂਟੀਫਾਈ ਕਰਨਾ, ਇਵੈਲੂਏਟ ਕਰਨਾ, ਪ੍ਰਪੋਜ਼ਲਸ ਨੂੰ ਭੇਜਣਾ, ਉੱਥੇ ਉਹਨਾਂ ਨਾਲ ਅਧਿਕਾਰੀਆਂ ਨਾਲ, ਕਿਉਂਕਿ ਉੱਥੇ ਇਹਨਾਂ ਦੀ ਜੋ ਹੈ ਸਮਨਿੰਗ ਹੁੰਦੀ ਹੈ, ਉਹ ਸਮਨਿੰਗ ਦੇ ਵਿੱਚ ਜੋ ਹੈ ਸਾਡੇ ਐਸ ਐਚ ਓ ਅਤੇ ਕੰਸਰਨਡ ਆਈ ਓ ਵਗੈਰਾ ਉਹਨਾਂ ਦੀ ਵੀ ਜੋ ਪੇਸ਼ੀ ਹੁੰਦੀ ਹੈ ਅਤੇ ਇਹਨਾਂ ਦੀ ਵੀ ਪੇਸ਼ੀ ਕਰਵਾਈ ਜਾਂਦੀ ਹੈ।
ਕਾਫੀ ਮਿਹਨਤ ਕੀਤੀ ਗਈ ਇਸ ਕੇਸ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਬੇਨਾਮੀ, ਅਕਸਰ ਤਸਕਰਾਂ ਦੀ ਬੇਨਾਮੀ ਪ੍ਰਾਪਰਟੀਆਂ ਹੁੰਦੀਆਂ ਨੇ, ਲੇਕਿਨ ਇਹ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਇਹਨਾਂ ਨਾਲ ਰਿਲੇਟਡ ਸੀ, ਉਹਨਾਂ ਨੂੰ ਫੜਿਆ ਗਿਆ। ਤਾਂ ਕਿਵੇਂ ਇਸ ਨੂੰ ਹੈਂਡਲ ਕੀਤਾ, ਕਿਵੇਂ ਇੱਕ ਵੱਡਾ ਮਿਸ਼ਨ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਸ ਨੂੰ ਪੂਰਾ ਕੀਤਾ ਗਿਆ?
ਦੇਖੋ ਜੀ, ਇਹਦੇ ਵਿੱਚ ਇਹ ਹੈ ਕਿ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਟੀਮ ਵਜੋਂ ਕੰਮ ਕੀਤਾ। ਡੀ I ਜੀ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਜੋ ਇੱਕ ਇਹ ਟੀਮ ਬਣੀ ਹੋਈ ਹੈ, ਸਾਡਾ ਇੱਕ ਸੈੱਲ ਬਣਿਆ ਹੋਇਆ, ਇਹ ਕੰਮ ਕਰਦਾ, ਦਿਨ ਰਾਤ ਕੰਮ ਕਰ ਰਿਹਾ ਅਤੇ ਜਲਦੀ ਅਸੀਂ ਜਿਹੜਾ ਹੈ ਹੋਰ ਵੀ ਪ੍ਰੋਪਰਟੀ ਫਰੀਜ਼ਿੰਗ ਆਰਡਰ ਜਿਹੜੇ ਹੈ ਉਹ ਜਲਦ ਅਸੀਂ ਪ੍ਰਾਪਤ ਕਰਨ ਜਾ ਰਹੇ ਹਾਂ।
ਕਿੰਨਾ ਕੁ ਵੱਡਾ ਚੈਲੰਜ ਸੀ ਜੀ ਇਸ ਤਰ੍ਹਾਂ ਦਾ ਕੇਸ ਨੂੰ ਸੋਲਵ ਕਰਨਾ, ਕਿਉਂਕਿ ਅਕਸਰ ਬਹੁਤ ਤਰ੍ਹਾਂ ਦੇ ਕੇਸ ਹੁੰਦੇ, ਲੇਕਿਨ ਕਰੋੜਾਂ ਰੁਪਏ ਦੀ ਪ੍ਰਾਪਰਟੀ ਨੂੰ ਕਿਸੇ ਦੀ ਲੈ ਕੇ ਆਉਣਾ ਔਰ ਦ- ਸਰਕਾਰੀ ਖਜ਼ਾਨੇ 'ਚ ਇੱਕ ਤਰ੍ਹਾਂ ਦਾ ਜਮ੍ਹਾਂ ਕਰਾਉਣਾ, ਕਿੱਡਾ ਚੈਲੰਜ?
ਦੇਖੋ ਜੀ, ਇਹਦੇ ਵਿੱਚ ਤਾਂ ਇਹ ਹੈ ਕਿ ਇਹ ਪ੍ਰੋਪਰਟੀ ਜਿਹੜੀ ਹੁੰਦੀ ਹੈ ਇਹ ਫਰੀਜ਼ ਹੁੰਦੀ ਹੈ।
ਜੀ, ਫਰੀਜ਼ ਹੁੰਦੀ ਹੈ।
ਇਸ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਤਾਂ ਇਹ ਹੈ ਕਿ ਇਹਨਾਂ ਦੀ ਪ੍ਰੋਪਰਟੀ ਨੂੰ ਆਈਡੈਂਟੀਫਾਈ ਕਰਨਾ, ਕਿਉਂਕਿ ਇਹ ਇਸ ਤਰ੍ਹਾਂ ਦੇ ਜੋ ਲੋਕ ਹੁੰਦੇ ਨੇ ਮਾੜੇ ਕੰਮਾਂ ਦੇ ਵਿੱਚ, ਉਹ ਪ੍ਰੋਪਰਟੀ ਕਈ ਵਾਰ ਆਪਣੇ ਨਾਂ 'ਤੇ ਨਹੀਂ, ਬੇਨਾਮੀ ਵੀ ਰੱਖਦੇ ਨੇ, ਅਤੇ ਕਈ ਵਾਰ ਜੋ ਇਹਨਾਂ ਦੇ ਨਾਂ 'ਤੇ ਨਹੀਂ ਹੁੰਦੀ ਉਹਨੂੰ ਉਹਦੇ ਲਿੰਕੇਜਸ ਨੂੰ ਸਟੈਬਲਿਸ਼ ਕਰਨਾ ਅਤੇ ਜਿਹੜੀ ਇਹਨਾਂ ਦੀ ਆਪਦੀ ਪ੍ਰੋਪਰਟੀ ਹੁੰਦੀ ਹੈ ਉਹਨੂੰ ਆਈਡੈਂਟੀਫਾਈ ਕਰਨਾ ਅਤੇ ਉਹ ਜਿਹੜੇ ਹੈਗੇ ਆ ਰੈਵਨਿਊ ਤੋਂ ਜਾਂ ਕਿਤੇ ਹੋਰ ਤੋਂ ਕਾਗਜ਼ ਵਗੈਰਾ ਲੈਣੇ, ਬੜਾ ਲੰਮਾ ਪ੍ਰੋਸੀਜਰ ਹੈ। ਇਸ ਤੋਂ ਬਾਅਦ ਜਿਹੜਾ ਹੈ ਕੰਪੀਟੈਂਟ ਅਥਾਰਟੀ ਨੂੰ ਕਨਵਿੰਸ ਕਰਨਾ ਅਤੇ ਸਾਰੀ ਚੀਜ਼ਾਂ ਜਿਹੜੀਆਂ ਇੱਕ ਬੜਾ ਚੈਲੰਜ, ਵੱਡਾ ਚੈਲੰਜ ਹੁੰਦਾ ਹੈ।
ਕੱਲ੍ਹ ਇੱਕ ਅੱਛਾ ਲੱਗਾ ਹੋਏਗਾ ਕਿ ਜਦੋਂ ਇੰਨਾ ਪੈਸਾ ਰਿਕਵਰ ਕੀਤਾ ਨਹੀਂ, ਪ੍ਰਾਪਰਟੀ ਜਿਹੜੀ ਹੈ ਕੀਤੀ ਇਹਨਾਂ ਨੇ।
ਨਹੀਂ, ਬਿਲਕੁਲ ਜੀ, ਇਹ ਪੰਜ ਜਿਹੜਾ ਪੰਜਾਬ ਪੁਲਿਸ ਲਈ, ਸਪੈਸ਼ਲੀ ਅੰਮ੍ਰਿਤਸਰ ਦਿਹਾਤੀ ਪੁਲਿਸ ਲਈ ਇੱਕ ਵੱਡੀ ਕਾਮਯਾਬੀ ਹੈ ਅਤੇ ਅਸੀਂ ਅੱਗੇ ਵੀ ਜਿਹੜਾ ਹੈ ਚੰਗਾ ਕੰਮ ਕਰਾਂਗੇ ਅਤੇ ਹੋਰ ਵੀ ਸਾਡੇ ਜਿਹੜੇ ਇਸ ਤਰੀਕੇ ਦੇ ਪ੍ਰਪੋਜ਼ਲ ਨੇ ਉਹ ਪਾਈਪਲਾਈਨ 'ਚ ਨੇ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਕਿ ਉਹਨਾਂ ਨਾਲ ਵੀ ਇਸ ਤਰ੍ਹਾਂ ਹੋਏਗਾ ਉਹਨਾਂ ਸਮੇਂ 'ਚ?
ਬਿਲਕੁਲ ਜੀ, ਜੋ ਇਲ ਗੋਟਨ ਮਨੀ ਹੈ ਅਤੇ ਉਹਦੇ ਨਾਲ ਜਿਹੜੀ ਪ੍ਰੋਪਰਟੀ ਇਹਨਾਂ ਨੇ ਖੜ੍ਹੀ ਕੀਤੀ ਹੈ ਉਹ ਸਾਰੀ ਅਸੀਂ ਫਰੀਜ਼ ਕਰਾਵਾਂਗੇ ਐਜ਼ ਪਰ ਲਾਅ, ਅਤੇ ਸੈਕਿੰਡਲੀ ਜੋ ਹੈ ਇਹਨਾਂ ਕੰਮਾਂ ਦੇ ਵਿੱਚ ਜੋ ਲਿਪਤ ਨੇ ਅਸੀਂ ਉਹਨਾਂ ਨੂੰ ਫੜਾਂਗੇ। ਸਾਡੀ ਮੁਹਿੰਮ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਹੈ ਉਹ ਚੱਲਦੀ ਰਹੇਗੀ। ਅਸੀਂ ਇਸ ਮੁਹਿੰਮ ਨੂੰ ਹੋਰ ਤੇਜ਼ ਰਫ਼ਤਾਰ ਨਾਲ ਜਿਹੜਾ ਹੈ ਜਿਹੜਾ ਹੈ ਇਹਨੂੰ ਚਲਾਵਾਂਗੇ।
ਕੌਨਫੀਡੈਂਸ ਹੋਰ ਬਿਲਡਅਪ ਹੋਇਆ ਇਹਦੇ ਨਾਲ?
ਜੀ ਬਿਲਕੁਲ ਜੀ, ਪੁਲਿਸ ਦਾ ਪੂਰਾ ਜਿਹੜਾ ਕੌਨਫੀਡੈਂਸ ਆ ਬਿਲਡਅਪ ਹੋਇਆ। Thank you ਜੀ, thank you.
ਸ਼ੁਕਰੀਆ ਜੀ ਸਮਾਂ ਦੇਣ ਵਾਸਤੇ। ਤਾਂ ਇਹ ਸਨ ਪੰਜਾਬ ਪੁਲਿਸ ਦਾ ਉਹ ਅਧਿਕਾਰੀ ਜਿਸ ਨੇ ਕਿ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ ਕਿ ਜਿੱਥੇ ਤਸਕਰਾਂ ਨੂੰ ਫੜਿਆ, ਉਹਨਾਂ ਦੇ ਨਾਲ ਨਾਲ ਉਹਨਾਂ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਗਈ। ਤਾਂ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਇੱਕ ਹੀ ਕੇਸ ਦੇ ਵਿੱਚ ਸੈਂਤੀ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਜ਼ਬਤ ਕੀਤੀ ਗਈ ਸੀ, ਕਿਉਂਕਿ ਬਹੁਤ ਸਾਰੀ ਐਸੀ ਪ੍ਰਾਪਰਟੀਆਂ ਤਿਆਰ ਕੀਤੀਆਂ ਗਈਆਂ ਸੀ ਜਿਹਦੇ ਵਿੱਚ ਕੀ ਉਸਦਾ ਪੈਸਾ ਲੱਗਾ ਸੀ। ਇੱਥੋਂ ਤੱਕ ਕਿ ਰਿਜ਼ੋਰਟ ਤੱਕ ਤਿਆਰ ਕੀਤੇ ਗਏ ਔਰ ਉਹਨਾਂ ਰਿਜ਼ੋਰਟ ਦੇ ਉੱਤੇ ਵੀ ਤਾਲਾਬੰਦੀ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਦੇ ਘਰ ਸੀ ਔਰ ਹੋਰ ਬਹੁਤ ਸਾਰੀ ਮਾਰਕੀਟਾਂ ਸੀ ਜਿਹੜੀਆਂ ਤਿਆਰ ਕੀਤੀਆਂ ਗਈਆਂ ਸੀ। ਤਾਂ ਇੱਕ ਨਸ਼ੇ ਦੇ ਨੈਟਵਰਕ ਦੇ ਨਾਲ ਜੋ ਫਾਈਨੈਂਸ਼ੀਅਲ ਜਿਹੜੇ ਨੇ ਉਹਨਾਂ ਨੂੰ ਤੋੜਨ ਦਾ ਕੰਮ ਜਿਹੜਾ ਕੀਤਾ ਗਿਆ ਹੈ, ਸਲਾਮ ਹੈ ਪੰਜਾਬ ਪੁਲਿਸ ਦੀ ਇਹ ਸੋਚ ਨੂੰ ਔਰ ਜਿਸ ਤਰੀਕੇ ਨਾਲ ਕੰਮ ਕੀਤਾ ਗਿਆ ਹੈ। ਅਗਰ ਇਸ ਤਰੀਕੇ ਨਾਲ ਹੋਰ ਵੀ ਕੰਮ ਹੋਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਸਕਰਾਂ ਦਾ ਲੱਕ ਜਿਹੜਾ ਟੁੱਟ ਸਕਦਾ ਹੈ ਔਰ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਵੀ ਹੋ ਸਕਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.